ਦੀ ਗੁਹਾਰ ਲਗਾਈ ਹੈ। N R I ਨੇ ਆਪਣੀ ਜਾਨ ਨੂੰ ਖਤਰਾ ਵੀ ਦੱਸਿਆ। ਕੁਝ ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ N R I ਹੈ ਜਿਸ ਦੇ ਘਰ ਤੇ ਹਮਲਾ ਕੁਝ ਬਦਮਾਸ਼ਾਂ ਦੇ ਵੱਲੋਂ, ਕੁਝ ਮੁਲਜ਼ਮਾਂ ਦੇ ਵੱਲੋਂ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਨਾਲ ਘਰ ਨੂੰ ਨੁਕਸਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ, ਮੁਲਜ਼ਮਾਂ ਦੇ ਵੱਲੋਂ ਬਣਾਇਆ ਗਿਆ। ਹਥਿਆਰਾਂ ਨਾਲ ਘਰ ਦੇ ਗੇਟ ਤੇ ਕਈ ਵਾਰ ਕੀਤੇ। ਉੱਪਰਲੇ ਪਾਸੇ ਤਸਵੀਰਾਂ ਨੇ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਮੂੰਹ ਇਹਨਾਂ ਨੇ ਬੰਨੇ ਹੋਏ ਨੇ। ਤਿੰਨ ਬਦਮਾਸ਼ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਤੇਜ਼ਧਾਰ ਹਥਿਆਰ ਇਹਨਾਂ ਨੇ ਫੜੇ ਹੋਏ ਨੇ। ਇੱਕ ਤੋਂ ਬਾਅਦ ਇੱਕ ਵਾਰ ਘਰ ਦੇ ਗੇਟ ਤੇ ਕੀਤੇ ਜਾ ਰਹੇ ਨੇ। ਇਸ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਾਨਣਾ ਚਾਹਾਂਗੇ, ਕੁਝ ਪਤਾ ਚੱਲ ਪਾਇਆ ਬਦਮਾਸ਼ ਕੌਣ ਸਨ, ਕਿਸ ਰੰਜਿਸ਼ ਤੇ ਚੱਲਦੇ ਅਟੈਕ ਕੀਤਾ ਗਿਆ?
ਦੇਖੋ, ਇਸ ਬਾਰੇ ਤਾਂ ਹਾਲੇ ਕੁਝ ਵੀ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਲੋਕ ਕੌਣ ਨੇ ਔਰ ਅਣਪਛਾਤੇ ਲੋਕ ਇਹ ਦੱਸੇ ਜਾ ਰਹੇ ਨੇ ਔਰ ਘਰ ਦੇ ਬਾਹਰ ਗੇਟ ਦੇ ਉੱਤੇ ਹਮਲਾ ਕਰ ਰਹੇ ਨੇ। ਔਰ ਜਿਹੜੇ ਐਨ ਆਰ I ਦਾ ਇਹ ਘਰ ਹੈ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਔਰ ਉਸ ਵੱਲੋਂ ਵਿਦੇਸ਼ ਤੋਂ ਇੱਕ ਵੀਡੀਓ ਜਦੋਂ ਜਾਰੀ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਗੁਹਾਰ ਲਗਾਈ ਜਾਂਦੀ ਹੈ ਕਿ ਮੇਰੀ ਮਦਦ ਕੀਤੀ ਜਾਵੇ, ਮੇਰੇ ਪਰਿਵਾਰ ਦੀ ਮਦਦ ਕੀਤੀ ਜਾਵੇ। ਪਰ ਫਿਲਹਾਲ ਇਸ ਮਾਮਲੇ ਦੇ ਉੱਤੇ ਹਾਲੇ ਤੱਕ ਪੁਲਿਸ ਦਾ ਵੀ ਕੋਈ ਪੱਖ ਜਿਹੜਾ ਉਹ ਸਾਹਮਣੇ ਨਹੀਂ ਆਇਆ। ਪਰ ਇੱਥੋਂ ਤੱਕ ਜਾਣਕਾਰੀ ਮਿਲੀ ਹੈ ਕਿ ਇਹ ਪੁਲਿਸ ਨੂੰ ਇਸ ਮਾਮਲੇ ਦੀ ਜਿਹੜੀ ਸ਼ਿਕਾਇਤ ਹੈ ਉਹ ਦਿੱਤੀ ਗਈ ਹੈ, ਪਰ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਇਸ ਬਾਰੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਥੋੜੀ ਦੇਰ ਦੇ ਵਿੱਚ ਕੋਸ਼ਿਸ਼ ਕਰਾਂਗੇ। ਪਰ ਪੂਰਾ ਜਿਹੜਾ ਮਾਮਲਾ ਇਹ ਅੱਜ ਤੋਂ ਦੋ ਤਿੰਨ ਦਿਨ ਪੁਰਾਣਾ ਇਹ ਮਾਮਲਾ ਦੱਸਿਆ ਜਾ ਰਿਹਾ ਔਰ ਅੱਜ ਇਹ ਜਿਹੜੀ ਵੀਡੀਓ ਹੈ ਇਹ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਸਾਡੇ ਤੱਕ ਵੀ ਇਹ ਵੀਡੀਓ ਪਹੁੰਚੀ ਔਰ ਅਸੀਂ ਵੀ ਪਰਿਵਾਰ ਦੇ ਨਾਲ ਜੋ ਹੈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਰਿਵਾਰ ਦਾ ਕਹਿਣਾ ਸੀ ਕਿ ਇਸ ਦੀ ਜਿਹੜੀ ਸ਼ਿਕਾਇਤ ਹੈ ਪੁਲਿਸ ਨੂੰ ਉਸ ਵੇਲੇ ਹੀ ਦਰਜ ਕਰਵਾ ਦਿੱਤੀ ਗਈ ਸੀ, ਕਿਉਂਕਿ ਪੂਰਾ ਇਹ ਮਾਮਲਾ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਪਿੰਡ ਹੈ ਦਬੁਰਜੀ ਔਰ ਇਸੇ ਹੀ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ ਜਦੋਂ ਇੱਕ ਘਰ ਦੇ ਅੰਦਰ ਵੜ ਕੇ ਕੁਝ ਹਮਲਾਵਰਾਂ ਵੱਲੋਂ ਉਦੋਂ ਵੀ ਇੱਕ ਐਨ ਆਰ I ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਤਾਂ ਉਸੇ ਹੀ ਇਹ ਪਿੰਡ ਦੀ ਇਹ ਘਟਨਾ ਹੈ। ਪਰ ਹੁਣ ਪੁਲਿਸ ਦਾ ਜਦੋਂ ਤੱਕ ਇਸ ਦੇ ਵਿੱਚ ਪੱਖ ਸਾਹਮਣੇ ਨਹੀਂ ਆਉਂਦਾ ਕਿ ਇਸ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ, ਇਹ ਕੌਣ ਲੋਕ ਨੇ ਔਰ ਇਹਨਾਂ ਵੱਲੋਂ ਕਿਉਂ ਇਹ ਹਮਲਾ ਕੀਤਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੇ ਹਮਲਾਵਰ ਨੇ ਔਰ ਇਹ ਵੀ ਲੱਗ ਰਿਹਾ ਕਿ ਨਸ਼ੇ ਦੇ ਵਿੱਚ ਨੇ ਔਰ ਘਰ ਦੇ ਬਾਹਰ ਗੇਟ ਦੇ ਉੱਤੇ ਇਹਨਾਂ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਜੋ ਹੈ ਹਮਲਾ ਵੀ ਕੀਤਾ ਜਾ ਰਿਹਾ। ਔਰ ਐਨ ਆਰ I ਵੱਲੋਂ ਜਿਹੜੀ ਵੀਡੀਓ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ, ਉਸ ਦੇ ਵਿੱਚ ਉਹ ਇਹ ਗੱਲ ਕਹਿੰਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਇਹਨਾਂ ਲੋਕਾਂ ਵੱਲੋਂ ਗੋਲੀ ਵੀ ਚਲਾਈ ਗਈ ਹੈ। ਤਾਂ ਹੁਣ ਪੁਲਿਸ ਵੈਰੀਫਾਈ ਕਰੇਗੀ ਕਿ ਕੀ ਗੋਲੀ ਚੱਲੀ ਹੈ, ਜੇਕਰ ਗੋਲੀ ਚਲਾਈ ਗਈ ਤਾਂ ਕਿੰਨੇ ਰਾਉਂਡ ਫਾਇਰ ਫਾਇਰ ਹੋਏ ਨੇ, ਇਹ ਜਾਂਚ ਦਾ ਵਿਸ਼ਾ ਹੈ। ਪਰ ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ ਔਰ ਕੀ ਪੁਲਿਸ ਕਾਰਵਾਈ ਕਰਦੀ ਹੈ ਇਸ ਦੇ ਹੁਣ ਇਸ ਦੇ ਉੱਤੇ ਸਾਡੀ ਜਿਹੜੀ ਨਜ਼ਰ ਹੁਣ ਬਣੀ ਹੋਈ ਹੈ।
ਰਾਜੀਵ, ਐਨ ਆਰ I ਖੁਦ ਵਿਦੇਸ਼ ਰਹਿੰਦੇ ਨੇ ਤੇ ਇਸ ਘਰ 'ਚ ਕੌਣ-ਕੌਣ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਰਿਲੇਟਡ ਰਹਿੰਦੇ ਨੇ?
ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਬਜ਼ੁਰਗ ਮਾਤਾ ਪਿਤਾ ਹੈ ਉਹ ਇੱਥੇ ਇਸ ਘਰ ਦੇ ਵਿੱਚ ਰਹਿੰਦੇ ਨੇ, ਹੋਰ ਵੀ ਕੁਝ ਪਰਿਵਾਰਕ ਮੈਂਬਰ ਨੇ, ਪਰ ਕਿਉਂ ਇਸ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ।
ਹੂੰ
ਔਰ ਦੇਰ ਰਾਤ ਦੀ ਇਹ ਜੋ ਵੀਡੀਓ ਦੱਸਿਆ ਜਾ ਰਿਹਾ ਕਿ ਅਠਾਰਾਂ ਤਰੀਕ ਦੀ ਇਹ ਪੂਰੀ ਘਟਨਾ ਹੈ ਜਿਹੜੀ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਤਾਂ ਅੱਜ ਜੇਕਰ ਅਠਾਰਾਂ ਤਰੀਕ ਨੂੰ ਹਮਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਾਫੀ ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਵੀ ਜੇਕਰ ਕੋਈ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ ਗਈ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸਵਾਲ ਹੈ। ਪਰ ਅੱਜ ਉਸ ਐਨ ਆਰ I ਵੱਲੋਂ ਇੱਕ ਵੀਡੀਓ ਜੋ ਹੈ ਵਿਦੇਸ਼ ਤੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨੇ ਮੰਗ ਕੀਤੀ ਹੈ ਕਿ ਮੇਰੇ ਪਰਿਵਾਰ ਦੀ ਜਿਹੜੀ ਹੈ ਸੁਣਵਾਈ ਨਹੀਂ ਹੋ ਰਹੀ ਔਰ ਜਿਹੜੇ ਲੋਕਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਤੱਕ ਹਾਲੇ ਤੱਕ ਪੁਲਿਸ ਨਹੀਂ ਪਹੁੰਚ ਸਕੀ ਔਰ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ। ਤਾਂ ਹੁਣ ਪੁਲਿਸ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਪੱਖ ਹੈ, ਥੋੜੀ ਦੇਰ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਵੀ ਗੱਲਬਾਤ ਜੋ ਹੈ ਕਰਾਂਗੇ ਕਿ ਉਹਨਾਂ ਦਾ ਇਸ ਪੂਰੀ ਘਟਨਾ ਨੂੰ ਲੈ ਕੇ ਹੁਣ ਤੱਕ ਕੀ ਕੁਝ ਕਹਿਣਾ ਹੈ, ਉਹਨਾਂ ਨੇ ਪੁਲਿਸ ਨੂੰ ਕਿਸ ਵੇਲੇ ਸ਼ਿਕਾਇਤ ਦਿੱਤੀ ਔਰ ਪੁਲਿਸ ਨੇ ਹੁਣ ਤੱਕ ਉਹਨਾਂ ਦਾ ਕੋਈ ਬਿਆਨ ਦਰਜ ਕੀਤਾ ਜਾਂ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ, ਉਹ ਵੀ ਅਸੀਂ ਥੋੜੀ ਦੇਰ ਤੱਕ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਨੂੰ ਰਾਜੀਵ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਆ ਕਲੀਅਰ ਨਹੀਂ ਹੋ ਪਾਇਆ ਹੈ ਕਿ ਕਿਹੜੇ ਆ ਬਦਮਾਸ਼ ਸੀ ਤੇ ਕਿਉਂ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵਿਦੇਸ਼ 'ਚ ਬੈਠੇ ਐਨਆਰਆਈ ਦੇ ਵੱਲੋਂ ਆ ਵੀਡੀਓ ਸਾਂਝੀ ਕੀਤੀ ਗਈ ਹੈ। ਪੁਲਿਸ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਕਿ ਇਸ ਪੂਰੇ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ, ਛੇਤੀ ਤੋਂ ਛੇਤੀ ਕਾਰਵਾਈ, ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਏ।
ਐਨ ਆਰ I ਆ ਤੇ ਮੇਰੇ ਬ- ਬੱਚੇ ਦੇ ਪਿੱਛੇ ਇੰਡੀਆ ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮ- ਮੁੰਡੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ ਸੱਤ ਅੱਠ ਦਿਨ ਹੋ ਗਏ ਆ। ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਉਹ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨਾ। ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦਾ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਅੰਮ੍ਰਿਤਸਰ 'ਚ ਇੱਕ ਐਨਆਰਆਈ ਤੇ ਘਰ ਤੇ ਹਮਲਾ ਕੀਤਾ ਗਿਆ, ਅਟੈਕ ਕੀਤਾ ਗਿਆ। ਅੰਮ੍ਰਿਤਸਰ ਦੇ ਦਬੁਰਜੀ 'ਚ ਕੁਝ ਲੋਕਾਂ ਨੇ ਅਟੈਕ ਕੀਤਾ ਹੈ, ਉਹਨਾਂ ਤੇ ਇਲਜ਼ਾਮ ਲੱਗੇ ਨੇ। ਦਰਅਸਲ ਹਥਿਆਰਾਂ ਨਾਲ ਘਰ ਦੇ ਗੇਟ ਤੇ ਕਈ ਵਾਰ ਕੀਤੇ ਗਏ। ਐਨਆਰਆਈ ਨੇ ਪੁਲਿਸ ਅਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਐਨਆਰਆਈ ਨੇ ਆਪਣੀ ਜਾਨ ਨੂੰ ਖਤਰਾ ਵੀ ਦੱਸਿਆ। ਕੁਝ ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਐਨਆਰਆਈ ਹੈ ਜਿਸ ਦੇ ਘਰ ਤੇ ਹਮਲਾ ਕੁਝ ਬਦਮਾਸ਼ਾਂ ਦੇ ਵੱਲੋਂ, ਕੁਝ ਮੁਲਜ਼ਮਾਂ ਦੇ ਵੱਲੋਂ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਨਾਲ ਘਰ ਨੂੰ ਨੁਕਸਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ, ਮੁਲਜ਼ਮਾਂ ਦੇ ਵੱਲੋਂ ਬਣਾਇਆ ਗਿਆ। ਹਥਿਆਰਾਂ ਨਾਲ ਘਰ ਦੇ ਗੇਟ ਤੇ ਕਈ ਵਾਰ ਕੀਤੇ। ਉੱਪਰਲੇ ਪਾਸੇ ਤਸਵੀਰਾਂ ਨੇ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਮੂੰਹ ਇਹਨਾਂ ਨੇ ਬੰਨੇ ਹੋਏ ਨੇ। ਤਿੰਨ ਬਦਮਾਸ਼ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਤੇਜ਼ਧਾਰ ਹਥਿਆਰ ਇਹਨਾਂ ਨੇ ਫੜੇ ਹੋਏ ਨੇ। ਇੱਕ ਤੋਂ ਬਾਅਦ ਇੱਕ ਵਾਰ ਘਰ ਦੇ ਗੇਟ ਤੇ ਕੀਤੇ ਜਾ ਰਹੇ ਨੇ। ਇਸ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਾਨਣਾ ਚਾਹਾਂਗੇ ਕੁਝ ਪਤਾ ਚੱਲ ਪਾਇਆ ਬਦਮਾਸ਼ ਕੌਣ ਸਨ, ਕਿਸ ਰੰਜਿਸ਼ ਤੇ ਚੱਲਦੇ ਅਟੈਕ ਕੀਤਾ ਗਿਆ?
ਦੇਖੋ, ਇਸ ਬਾਰੇ ਤਾਂ ਹਾਲੇ ਕੁਝ ਵੀ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਲੋਕ ਕੌਣ ਨੇ ਔਰ ਅਣਪਛਾਤੇ ਲੋਕ ਇਹ ਦੱਸੇ ਜਾ ਰਹੇ ਨੇ ਔਰ ਘਰ ਦੇ ਬਾਹਰ ਗੇਟ ਦੇ ਉੱਤੇ ਹਮਲਾ ਕਰ ਰਹੇ ਨੇ। ਔਰ ਜਿਹੜੇ ਐਨ ਆਰ I ਦਾ ਇਹ ਘਰ ਹੈ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਔਰ ਉਸ ਵੱਲੋਂ ਵਿਦੇਸ਼ ਤੋਂ ਇੱਕ ਵੀਡੀਓ ਜਦੋਂ ਜਾਰੀ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਗੁਹਾਰ ਲਗਾਈ ਜਾਂਦੀ ਹੈ ਕਿ ਮੇਰੀ ਮਦਦ ਕੀਤੀ ਜਾਵੇ, ਮੇਰੇ ਪਰਿਵਾਰ ਦੀ ਮਦਦ ਕੀਤੀ ਜਾਵੇ। ਪਰ ਫਿਲਹਾਲ ਇਸ ਮਾਮਲੇ ਦੇ ਉੱਤੇ ਹਾਲੇ ਤੱਕ ਪੁਲਿਸ ਦਾ ਵੀ ਕੋਈ ਪੱਖ ਜਿਹੜਾ ਉਹ ਸਾਹਮਣੇ ਨਹੀਂ ਆਇਆ, ਪਰ ਇੱਥੋਂ ਤੱਕ ਜਾਣਕਾਰੀ ਮਿਲੀ ਹੈ ਕਿ ਇਹ ਪੁਲਿਸ ਨੂੰ ਇਸ ਮਾਮਲੇ ਦੀ ਜਿਹੜੀ ਸ਼ਿਕਾਇਤ ਹੈ ਉਹ ਦਿੱਤੀ ਗਈ ਹੈ, ਪਰ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਇਸ ਬਾਰੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਥੋੜੀ ਦੇਰ ਦੇ ਵਿੱਚ ਕੋਸ਼ਿਸ਼ ਕਰਾਂਗੇ। ਪਰ ਪੂਰਾ ਜਿਹੜਾ ਮਾਮਲਾ ਇਹ ਅੱਜ ਤੋਂ ਦੋ ਤਿੰਨ ਦਿਨ ਪੁਰਾਣਾ ਇਹ ਮਾਮਲਾ ਦੱਸਿਆ ਜਾ ਰਿਹਾ ਔਰ ਅੱਜ ਇਹ ਜਿਹੜੀ ਵੀਡੀਓ ਹੈ ਇਹ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਸਾਡੇ ਤੱਕ ਵੀ ਇਹ ਵੀਡੀਓ ਪਹੁੰਚੀ ਔਰ ਅਸੀਂ ਵੀ ਪਰਿਵਾਰ ਦੇ ਨਾਲ ਜੋ ਹੈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਰਿਵਾਰ ਦਾ ਕਹਿਣਾ ਸੀ ਕਿ ਇਸ ਦੀ ਜਿਹੜੀ ਸ਼ਿਕਾਇਤ ਹੈ ਪੁਲਿਸ ਨੂੰ ਉਸ ਵੇਲੇ ਹੀ ਦਰਜ ਕਰਵਾ ਦਿੱਤੀ ਗਈ ਸੀ, ਕਿਉਂਕਿ ਪੂਰਾ ਇਹ ਮਾਮਲਾ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਪਿੰਡ ਹੈ ਦਬੁਰਜੀ, ਔਰ ਇਸੇ ਹੀ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ ਜਦੋਂ ਇੱਕ ਘਰ ਦੇ ਅੰਦਰ ਵੜ ਕੇ ਕੁਝ ਹਮਲਾਵਰਾਂ ਵੱਲੋਂ ਉਦੋਂ ਵੀ ਇੱਕ ਐਨ ਆਰ ਆਈ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਤਾਂ ਉਸੇ ਹੀ ਇਹ ਪਿੰਡ ਦੀ ਇਹ ਘਟਨਾ ਹੈ। ਪਰ ਹੁਣ ਪੁਲਿਸ ਦਾ ਜਦੋਂ ਤੱਕ ਇਸ ਦੇ ਵਿੱਚ ਪੱਖ ਸਾਹਮਣੇ ਨਹੀਂ ਆਉਂਦਾ ਕਿ ਇਸ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ, ਇਹ ਕੌਣ ਲੋਕ ਨੇ ਔਰ ਇਹਨਾਂ ਵੱਲੋਂ ਕਿਉਂ ਇਹ ਹਮਲਾ ਕੀਤਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੇ ਹਮਲਾਵਰ ਨੇ ਔਰ ਇਹ ਵੀ ਲੱਗ ਰਿਹਾ ਕਿ ਨਸ਼ੇ ਦੇ ਵਿੱਚ ਨੇ ਔਰ ਘਰ ਦੇ ਬਾਹਰ ਗੇਟ ਦੇ ਉੱਤੇ ਇਹਨਾਂ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਜੋ ਹੈ ਹਮਲਾ ਵੀ ਕੀਤਾ ਜਾ ਰਿਹਾ। ਔਰ ਐਨ ਆਰ ਆਈ ਵੱਲੋਂ ਜਿਹੜੀ ਵੀਡੀਓ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ, ਉਸ ਦੇ ਵਿੱਚ ਉਹ ਇਹ ਗੱਲ ਕਹਿੰਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਇਹਨਾਂ ਲੋਕਾਂ ਵੱਲੋਂ ਗੋਲੀ ਵੀ ਚਲਾਈ ਗਈ ਹੈ। ਤਾਂ ਹੁਣ ਪੁਲਿਸ ਵੈਰੀਫਾਈ ਕਰੇਗੀ ਕਿ ਕੀ ਗੋਲੀ ਚੱਲੀ ਹੈ, ਜੇਕਰ ਗੋਲੀ ਚਲਾਈ ਗਈ ਤਾਂ ਕਿੰਨੇ ਰਾਉਂਡ ਫਾਇਰ ਫਾਇਰ ਹੋਏ ਨੇ, ਇਹ ਜਾਂਚ ਦਾ ਵਿਸ਼ਾ ਹੈ। ਪਰ ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ ਔਰ ਕੀ ਪੁਲਿਸ ਕਾਰਵਾਈ ਕਰਦੀ ਹੈ ਇਸ ਦੇ ਹੁਣ ਇਸ ਦੇ ਉੱਤੇ ਸਾਡੀ ਜਿਹੜੀ ਨਜ਼ਰ ਹੁਣ ਬਣੀ ਹੋਈ ਹੈ।
ਰਾਜੀਵ, ਐਨ ਆਰ ਆਈ ਖੁਦ ਵਿਦੇਸ਼ ਰਹਿੰਦੇ ਨੇ ਤੇ ਇਸ ਘਰ 'ਚ ਕੌਣ-ਕੌਣ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਰਿਲੇਟਡ ਰਹਿੰਦੇ ਨੇ?
ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਬਜ਼ੁਰਗ ਮਾਤਾ ਪਿਤਾ ਹੈ ਉਹ ਇੱਥੇ ਇਸ ਘਰ ਦੇ ਵਿੱਚ ਰਹਿੰਦੇ ਨੇ, ਹੋਰ ਵੀ ਕੁਝ ਪਰਿਵਾਰਕ ਮੈਂਬਰ ਨੇ, ਪਰ ਕਿਉਂ ਇਸ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ।
ਹੂੰ
ਔਰ ਦੇਰ ਰਾਤ ਦੀ ਇਹ ਜੋ ਵੀਡੀਓ ਦੱਸਿਆ ਜਾ ਰਿਹਾ ਕਿ ਅਠਾਰਾਂ ਤਰੀਕ ਦੀ ਇਹ ਪੂਰੀ ਘਟਨਾ ਹੈ ਜਿਹੜੀ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਤਾਂ ਅੱਜ ਜੇਕਰ ਅਠਾਰਾਂ ਤਰੀਕ ਨੂੰ ਹਮਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਾਫੀ ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਵੀ ਜੇਕਰ ਕੋਈ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ ਗਈ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸਵਾਲ ਹੈ। ਪਰ ਅੱਜ ਉਸ ਐਨ ਆਰ ਆਈ ਵੱਲੋਂ ਇੱਕ ਵੀਡੀਓ ਜੋ ਹੈ ਵਿਦੇਸ਼ ਤੋਂ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨੇ ਮੰਗ ਕੀਤੀ ਹੈ ਕਿ ਮੇਰੇ ਪਰਿਵਾਰ ਦੀ ਜਿਹੜੀ ਹੈ ਸੁਣਵਾਈ ਨਹੀਂ ਹੋ ਰਹੀ ਔਰ ਜਿਹੜੇ ਲੋਕਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਤੱਕ ਹਾਲੇ ਤੱਕ ਪੁਲਿਸ ਨਹੀਂ ਪਹੁੰਚ ਸਕੀ ਔਰ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ। ਤਾਂ ਹੁਣ ਪੁਲਿਸ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਪੱਖ ਹੈ, ਥੋੜੀ ਦੇਰ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਵੀ ਗੱਲਬਾਤ ਜੋ ਹੈ ਕਰਾਂਗੇ ਕਿ ਉਹਨਾਂ ਦਾ ਇਸ ਪੂਰੀ ਘਟਨਾ ਨੂੰ ਲੈ ਕੇ ਹੁਣ ਤੱਕ ਕੀ ਕੁਝ ਕਹਿਣਾ ਹੈ, ਉਹਨਾਂ ਨੇ ਪੁਲਿਸ ਨੂੰ ਕਿਸ ਵੇਲੇ ਸ਼ਿਕਾਇਤ ਦਿੱਤੀ ਔਰ ਪੁਲਿਸ ਨੇ ਹੁਣ ਤੱਕ ਉਹਨਾਂ ਦਾ ਕੋਈ ਬਿਆਨ ਦਰਜ ਕੀਤਾ ਜਾਂ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ, ਉਹ ਵੀ ਅਸੀਂ ਥੋੜੀ ਦੇਰ ਤੱਕ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਨੂੰ ਰਾਜੀਵ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਆ ਕਲੀਅਰ ਨਹੀਂ ਹੋ ਪਾਇਆ ਹੈ ਕਿ ਕਿਹੜੇ ਆ ਬਦਮਾਸ਼ ਸੀ ਤੇ ਕਿਉਂ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵਿਦੇਸ਼ 'ਚ ਬੈਠੇ ਐਨਆਰਆਈ ਦੇ ਵੱਲੋਂ ਆ ਵੀਡੀਓ ਸਾਂਝੀ ਕੀਤੀ ਗਈ ਹੈ, ਪੁਲਿਸ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਕਿ ਇਸ ਪੂਰੇ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ, ਛੇਤੀ ਤੋਂ ਛੇਤੀ ਕਾਰਵਾਈ, ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਏ।
ਐਨ ਆਰ I ਆ ਤੇ ਮੇਰੇ ਬ- ਬੱਚੇ ਦੇ ਪਿੱਛੇ ਇੰਡੀਆ ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮ- ਮੁੰਡੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ ਸੱਤ ਅੱਠ ਦਿਨ ਹੋ ਗਏ ਆ, ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਉਹ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨਾ। ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦਾ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਅੰਮ੍ਰਿਤਸਰ 'ਚ ਇੱਕ ਐਨਆਰਆਈ ਤੇ ਘਰ ਤੇ ਹਮਲਾ ਕੀਤਾ ਗਿਆ, ਅਟੈਕ ਕੀਤਾ ਗਿਆ। ਅੰਮ੍ਰਿਤਸਰ ਦੇ ਦਬੁਰਜੀ 'ਚ ਕੁਝ ਲੋਕਾਂ ਨੇ ਅਟੈਕ ਕੀਤਾ ਹੈ, ਉਹਨਾਂ ਤੇ ਇਲਜ਼ਾਮ ਲੱਗੇ ਨੇ। ਦਰਅਸਲ ਹਥਿਆਰਾਂ ਨਾਲ ਘਰ ਦੇ ਗੇਟ ਤੇ ਕਈ ਵਾਰ ਕੀਤੇ ਗਏ। ਐਨਆਰਆਈ ਨੇ ਪੁਲਿਸ ਅਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਐਨਆਰਆਈ ਨੇ ਆਪਣੀ ਜਾਨ ਨੂੰ ਖਤਰਾ ਵੀ ਦੱਸਿਆ। ਕੁਝ ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਐਨਆਰਆਈ ਹੈ ਜਿਸ ਦੇ ਘਰ ਤੇ ਹਮਲਾ ਕੁਝ ਬਦਮਾਸ਼ਾਂ ਦੇ ਵੱਲੋਂ, ਕੁਝ ਮੁਲਜ਼ਮਾਂ ਦੇ ਵੱਲੋਂ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਨਾਲ ਘਰ ਨੂੰ ਨੁਕਸਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ, ਮੁਲਜ਼ਮਾਂ ਦੇ ਵੱਲੋਂ ਬਣਾਇਆ ਗਿਆ। ਹਥਿਆਰਾਂ ਨਾਲ ਘਰ ਦੇ ਗੇਟ ਤੇ ਕਈ ਵਾਰ ਕੀਤੇ। ਉੱਪਰਲੇ ਪਾਸੇ ਤਸਵੀਰਾਂ ਨੇ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਮੂੰਹ ਇਹਨਾਂ ਨੇ ਬੰਨੇ ਹੋਏ ਨੇ। ਤਿੰਨ ਬਦਮਾਸ਼ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਤੇਜ਼ਧਾਰ ਹਥਿਆਰ ਇਹਨਾਂ ਨੇ ਫੜੇ ਹੋਏ ਨੇ। ਇੱਕ ਤੋਂ ਬਾਅਦ ਇੱਕ ਵਾਰ ਘਰ ਦੇ ਗੇਟ ਤੇ ਕੀਤੇ ਜਾ ਰਹੇ ਨੇ। ਇਸ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਾਨਣਾ ਚਾਹਾਂਗੇ, ਕੁਝ ਪਤਾ ਚੱਲ ਪਾਇਆ ਬਦਮਾਸ਼ ਕੌਣ ਸਨ, ਕਿਸ ਰੰਜਿਸ਼ ਤੇ ਚੱਲਦੇ ਅਟੈਕ ਕੀਤਾ ਗਿਆ?
ਦੇਖੋ, ਇਸ ਬਾਰੇ ਤਾਂ ਹਾਲੇ ਕੁਝ ਵੀ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਲੋਕ ਕੌਣ ਨੇ ਔਰ ਅਣਪਛਾਤੇ ਲੋਕ ਇਹ ਦੱਸੇ ਜਾ ਰਹੇ ਨੇ ਔਰ ਘਰ ਦੇ ਬਾਹਰ ਗੇਟ ਦੇ ਉੱਤੇ ਹਮਲਾ ਕਰ ਰਹੇ ਨੇ। ਔਰ ਜਿਹੜੇ ਐਨ ਆਰ I ਦਾ ਇਹ ਘਰ ਹੈ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਔਰ ਉਸ ਵੱਲੋਂ ਵਿਦੇਸ਼ ਤੋਂ ਇੱਕ ਵੀਡੀਓ ਜਦੋਂ ਜਾਰੀ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਗੁਹਾਰ ਲਗਾਈ ਜਾਂਦੀ ਹੈ ਕਿ ਮੇਰੀ ਮਦਦ ਕੀਤੀ ਜਾਵੇ, ਮੇਰੇ ਪਰਿਵਾਰ ਦੀ ਮਦਦ ਕੀਤੀ ਜਾਵੇ। ਪਰ ਫਿਲਹਾਲ ਇਸ ਮਾਮਲੇ ਦੇ ਉੱਤੇ ਹਾਲੇ ਤੱਕ ਪੁਲਿਸ ਦਾ ਵੀ ਕੋਈ ਪੱਖ ਜਿਹੜਾ ਉਹ ਸਾਹਮਣੇ ਨਹੀਂ ਆਇਆ। ਪਰ ਇੱਥੋਂ ਤੱਕ ਜਾਣਕਾਰੀ ਮਿਲੀ ਹੈ ਕਿ ਇਹ ਪੁਲਿਸ ਨੂੰ ਇਸ ਮਾਮਲੇ ਦੀ ਜਿਹੜੀ ਸ਼ਿਕਾਇਤ ਹੈ ਉਹ ਦਿੱਤੀ ਗਈ ਹੈ, ਪਰ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਇਸ ਬਾਰੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਥੋੜੀ ਦੇਰ ਦੇ ਵਿੱਚ ਕੋਸ਼ਿਸ਼ ਕਰਾਂਗੇ। ਪਰ ਪੂਰਾ ਜਿਹੜਾ ਮਾਮਲਾ ਇਹ ਅੱਜ ਤੋਂ ਦੋ ਤਿੰਨ ਦਿਨ ਪੁਰਾਣਾ ਇਹ ਮਾਮਲਾ ਦੱਸਿਆ ਜਾ ਰਿਹਾ ਔਰ ਅੱਜ ਇਹ ਜਿਹੜੀ ਵੀਡੀਓ ਹੈ ਇਹ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਸਾਡੇ ਤੱਕ ਵੀ ਇਹ ਵੀਡੀਓ ਪਹੁੰਚੀ ਔਰ ਅਸੀਂ ਵੀ ਪਰਿਵਾਰ ਦੇ ਨਾਲ ਜੋ ਹੈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਰਿਵਾਰ ਦਾ ਕਹਿਣਾ ਸੀ ਕਿ ਇਸ ਦੀ ਜਿਹੜੀ ਸ਼ਿਕਾਇਤ ਹੈ ਪੁਲਿਸ ਨੂੰ ਉਸ ਵੇਲੇ ਹੀ ਦਰਜ ਕਰਵਾ ਦਿੱਤੀ ਗਈ ਸੀ, ਕਿਉਂਕਿ ਪੂਰਾ ਇਹ ਮਾਮਲਾ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਪਿੰਡ ਹੈ ਦਬੁਰਜੀ, ਔਰ ਇਸੇ ਹੀ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ ਜਦੋਂ ਇੱਕ ਘਰ ਦੇ ਅੰਦਰ ਵੜ ਕੇ ਕੁਝ ਹਮਲਾਵਰਾਂ ਵੱਲੋਂ ਉਦੋਂ ਵੀ ਇੱਕ ਐਨ ਆਰ I ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਤਾਂ ਉਸੇ ਹੀ ਇਹ ਪਿੰਡ ਦੀ ਇਹ ਘਟਨਾ ਹੈ। ਪਰ ਹੁਣ ਪੁਲਿਸ ਦਾ ਜਦੋਂ ਤੱਕ ਇਸ ਦੇ ਵਿੱਚ ਪੱਖ ਸਾਹਮਣੇ ਨਹੀਂ ਆਉਂਦਾ ਕਿ ਇਸ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ, ਇਹ ਕੌਣ ਲੋਕ ਨੇ ਔਰ ਇਹਨਾਂ ਵੱਲੋਂ ਕਿਉਂ ਇਹ ਹਮਲਾ ਕੀਤਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੇ ਹਮਲਾਵਰ ਨੇ ਔਰ ਇਹ ਵੀ ਲੱਗ ਰਿਹਾ ਕਿ ਨਸ਼ੇ ਦੇ ਵਿੱਚ ਨੇ ਔਰ ਘਰ ਦੇ ਬਾਹਰ ਗੇਟ ਦੇ ਉੱਤੇ ਇਹਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹੈ ਹਮਲਾ ਵੀ ਕੀਤਾ ਜਾ ਰਿਹਾ। ਔਰ ਐਨ ਆਰ I ਵੱਲੋਂ ਜਿਹੜੀ ਵੀਡੀਓ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ, ਉਸ ਦੇ ਵਿੱਚ ਉਹ ਇਹ ਗੱਲ ਕਹਿੰਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਇਹਨਾਂ ਲੋਕਾਂ ਵੱਲੋਂ ਗੋਲੀ ਵੀ ਚਲਾਈ ਗਈ ਹੈ। ਤਾਂ ਹੁਣ ਪੁਲਿਸ ਵੈਰੀਫਾਈ ਕਰੇਗੀ ਕਿ ਕੀ ਗੋਲੀ ਚੱਲੀ ਹੈ, ਜੇਕਰ ਗੋਲੀ ਚਲਾਈ ਗਈ ਤਾਂ ਕਿੰਨੇ ਰਾਉਂਡ ਫਾਇਰ ਫਾਇਰ ਹੋਏ ਨੇ, ਇਹ ਜਾਂਚ ਦਾ ਵਿਸ਼ਾ ਹੈ। ਪਰ ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ ਔਰ ਕੀ ਪੁਲਿਸ ਕਾਰਵਾਈ ਕਰਦੀ ਹੈ, ਇਸ ਦੇ ਹੁਣ ਇਸ ਦੇ ਉੱਤੇ ਸਾਡੀ ਜਿਹੜੀ ਨਜ਼ਰ ਹੁਣ ਬਣੀ ਹੋਈ ਹੈ।
ਰਾਜੀਵ, ਐਨ ਆਰ I ਖੁਦ ਵਿਦੇਸ਼ ਰਹਿੰਦੇ ਨੇ ਤੇ ਇਸ ਘਰ 'ਚ ਕੌਣ-ਕੌਣ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਰਿਲੇਟਡ ਰਹਿੰਦੇ ਨੇ?
ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਬਜ਼ੁਰਗ ਮਾਤਾ ਪਿਤਾ ਹੈ ਉਹ ਇੱਥੇ ਇਸ ਘਰ ਦੇ ਵਿੱਚ ਰਹਿੰਦੇ ਨੇ, ਹੋਰ ਵੀ ਕੁਝ ਪਰਿਵਾਰਕ ਮੈਂਬਰ ਨੇ, ਪਰ ਕਿਉਂ ਇਸ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ।
ਹੂੰ
ਔਰ ਦੇਰ ਰਾਤ ਦੀ ਇਹ ਜੋ ਵੀਡੀਓ ਦੱਸਿਆ ਜਾ ਰਿਹਾ ਕਿ ਅਠਾਰਾਂ ਤਰੀਕ ਦੀ ਇਹ ਪੂਰੀ ਘਟਨਾ ਹੈ ਜਿਹੜੀ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਤਾਂ ਅੱਜ ਜੇਕਰ ਅਠਾਰਾਂ ਤਰੀਕ ਨੂੰ ਹਮਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਾਫੀ ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਵੀ ਜੇਕਰ ਕੋਈ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ ਗਈ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸਵਾਲ ਹੈ। ਪਰ ਅੱਜ ਉਸ ਐਨ ਆਰ I ਵੱਲੋਂ ਇੱਕ ਵੀਡੀਓ ਜੋ ਹੈ ਵਿਦੇਸ਼ ਤੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨੇ ਮੰਗ ਕੀਤੀ ਹੈ ਕਿ ਮੇਰੇ ਪਰਿਵਾਰ ਦੀ ਜਿਹੜੀ ਹੈ ਸੁਣਵਾਈ ਨਹੀਂ ਹੋ ਰਹੀ ਔਰ ਜਿਹੜੇ ਲੋਕਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਤੱਕ ਹਾਲੇ ਤੱਕ ਪੁਲਿਸ ਨਹੀਂ ਪਹੁੰਚ ਸਕੀ ਔਰ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ। ਤਾਂ ਹੁਣ ਪੁਲਿਸ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਪੱਖ ਹੈ, ਥੋੜੀ ਦੇਰ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਵੀ ਗੱਲਬਾਤ ਜੋ ਹੈ ਕਰਾਂਗੇ ਕਿ ਉਹਨਾਂ ਦਾ ਇਸ ਪੂਰੀ ਘਟਨਾ ਨੂੰ ਲੈ ਕੇ ਹੁਣ ਤੱਕ ਕੀ ਕੁਝ ਕਹਿਣਾ ਹੈ, ਉਹਨਾਂ ਨੇ ਪੁਲਿਸ ਨੂੰ ਕਿਸ ਵੇਲੇ ਸ਼ਿਕਾਇਤ ਦਿੱਤੀ ਔਰ ਪੁਲਿਸ ਨੇ ਹੁਣ ਤੱਕ ਉਹਨਾਂ ਦਾ ਕੋਈ ਬਿਆਨ ਦਰਜ ਕੀਤਾ ਜਾਂ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ, ਉਹ ਵੀ ਅਸੀਂ ਥੋੜੀ ਦੇਰ ਤੱਕ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਨੂੰ ਰਾਜੀਵ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਆ ਕਲੀਅਰ ਨਹੀਂ ਹੋ ਪਾਇਆ ਹੈ ਕਿ ਕਿਹੜੇ ਆ ਬਦਮਾਸ਼ ਸੀ ਤੇ ਕਿਉਂ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵਿਦੇਸ਼ 'ਚ ਬੈਠੇ ਐਨਆਰਆਈ ਦੇ ਵੱਲੋਂ ਆ ਵੀਡੀਓ ਸਾਂਝੀ ਕੀਤੀ ਗਈ ਹੈ, ਪੁਲਿਸ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਕਿ ਇਸ ਪੂਰੇ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ ਛੇਤੀ।